ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਸੋਚਿਆ ਵੀ ਏਅਰ ਫ੍ਰਾਇਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪੀਜ਼ਾ ਟਰਾਈ ਕਰਕੇ ਦੇਖਦੇ ਹਾਂ ਵੀ ਕਿਵੇਂ ਦਾ ਬਣੂ, ਹਨਾ, ਕਿਉਂਕਿ ਪੀਜ਼ਾ ਖੁਸ਼ੀ ਨੇ ਬਹੁਤ ਜ਼ਿੱਦ ਫੜ ਰੱਖੀ ਸੀ ਕਿ ਤੁਸੀਂ ਹੁਣ ਇਹ ਮੰਗਵਾਇਆ ਤਾਂ ਇਹਦੇ ਵਿੱਚ ਪੀਜ਼ਾ ਬਣਾ ਕੇ ਖਵਾਓ ਮੈਨੂੰ ਪਹਿਲਾਂ, ਹਨਾ। ਖੁਸ਼ੀ ਦੀ ਸਪੈਸ਼ਲ ਡਿਸ਼ ਤੋਂ ਆਪਾਂ ਸ਼ੁਰੂ ਕਰਾਂਗੇ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲੈ ਲਿਆ ਪੀਜ਼ਾ ਬੇਸ, ਠੀਕ ਹੈ ਜੀ। ਇਹ ਹੋ ਗਿਆ ਮੋਜ਼ਰੇਲਾ ਚੀਜ਼ ਹੋ ਗਿਆ, ਪੀਜ਼ਾ ਪਾਸਤਾ ਸੌਸ ਹੋ ਗਈ, ਮਿਊਨੀਜ਼ ਹੋ ਗਈ ਅਤੇ ਇਹ ਹੋ ਗਈ ਟਮੈਟੋ ਸੌਸ ਅਤੇ ਨਾਲ ਹੋ ਗਿਆ ਚੀਜ਼ੀ ਮੈਲਟ। ਅਤੇ ਇਹਦੇ ਲਈ ਆਪਾਂ ਵੈਜੀਟੇਬਲ ਵਗੈਰਾ ਸਾਰੀਆਂ ਕੱਟ ਲਈਆਂ, ਜਿਵੇਂ ਸਵੀਟ ਕੋਰਨ ਹੋ ਗਿਆ, ਪਿਆਜ਼ ਹੋ ਗਿਆ, ਸ਼ਿਮਲਾ ਮਿਰਚ ਹੋ ਗਈ, ਟਮਾਟਰ ਵਗੈਰਾ ਸਾਰਾ ਕੁਛ ਰੱਖ ਲਿਆ। ਅਤੇ ਇਹ ਹੋ ਗਈ ਕਰੀਮ ਜਿਹੜੀ ਆਪਾਂ ਬੇਸ 'ਤੇ ਲਗਾਵਾਂਗੇ। ਇਹਦੇ ਲਈ ਆਪਾਂ ਹੁਣ ਲੈ ਲਿਆ ਔਰਗੈਨੋ ਅਤੇ ਚਿੱਲੀ ਫਲੇਕਸ, ਹੈ ਨਾ। ਹੁਣ ਤੁਹਾਨੂੰ ਆਪਾਂ ਸਾਰਾ ਪੀਜ਼ਾ ਤਿਆਰ ਕਰਕੇ ਦਿਖਾਉਂਦੇ ਹਾਂ, ਪੂਰਾ ਬਣਾ ਕੇ ਨਾ, ਫਿਰ ਉਹਦੇ ਵਿੱਚ ਬੇਕ ਕਰਾਂਗੇ ਬਿਨਾਂ ਕਿਸੇ ਜ਼ਿਆਦਾ। ਲਓ, ਹੁਣ ਆਪਾਂ ਬੇਸ ਦੇ ਉੱਪਰ ਪੀਜ਼ਾ ਪਾਸਤਾ ਸੌਸ ਅਤੇ ਮਿਊਨੀਜ਼ ਵਗੈਰਾ ਪਾ ਕੇ ਸਾਰੀ ਇੱਕ ਕੋਟਿੰਗ ਪ੍ਰੋਪਰ ਤਿਆਰ ਕਰ ਲਈ ਆ। ਦੇਖੋ ਖੁਸ਼ੀ ਕਿਵੇਂ ਵੇਟ ਕਰ ਰਹੀ ਹੈ। ਖੁਸ਼ੀ, ਕੀ ਖਾਣਾ?
ਪੀਜ਼ਾ।
ਹਾਂ, ਇਹਦੀ ਫਰਮਾਇਸ਼ 'ਤੇ ਆਪਾਂ, ਹਾਂ ਦਾਦੀ ਨੂੰ ਵੀ ਖਵਾਵਾਂਗੇ, ਠੀਕ ਹੈ।
ਔਰ ਦਾਦੀ ਵੀ ਆਣਗੇ।
ਇਹਦੀ ਫਰਮਾਇਸ਼ 'ਤੇ ਆਪਾਂ ਇਹਦੀ ਅੱਜ ਖੁਸ਼ੀ ਨੂੰ ਪੀਜ਼ਾ ਬਣਾ ਕੇ ਖਵਾ ਰਹੇ ਹਾਂ। ਹੁਣ ਇਹਦੇ ਉੱਪਰ ਥੋੜ੍ਹਾ ਜਿਹਾ ਆਪਾਂ ਇਹ ਚੀਜ਼ੀ ਮਿਲਟ ਪਾ ਦਾਂਗੇ, ਠੀਕ ਹੈ, ਅਤੇ ਜੋ ਵੀ ਵੈਜੀਟੇਬਲ ਨੇ ਉਹ ਲਗਾ ਦਾਂਗੇ। ਫਿਰ ਉੱਪਰ ਪਾਵਾਂਗੇ ਥੋੜ੍ਹਾ ਜਿਹਾ ਮੋਜ਼ਰੇਲਾ ਚੀਜ਼, ਹੈ ਨਾ। ਫਿਰ ਉਸ ਤੋਂ ਬਾਅਦ ਤੁਹਾਨੂੰ ਬਾਕੀ ਦਾ ਪ੍ਰੋਸੈਸ ਮੈਂ ਅੱਗੇ ਚੱਲ ਕੇ ਦਿਖਾਉਂਦੀ ਹਾਂ। ਇਹਦੇ ਵਿੱਚ ਨਾ ਮੈਂ ਇੱਕ ਸਾਈਡ 'ਤੇ ਹੀ ਤਿਆਰ ਕਰ ਰਹੀ ਹਾਂ, ਇੱਕ ਸਾਈਡ 'ਤੇ ਵੈਜੀਟੇਬਲ ਵਗੈਰਾ ਪਾ ਕੇ ਤਿਆਰ ਕਰੂੰਗੀ, ਇੱਕ ਸਾਈਡ ਬਿਲਕੁਲ ਪਲੇਨ ਰੱਖੂੰਗੀ, ਕਿਉਂਕਿ ਖੁਸ਼ੀ ਨਾ ਜ਼ਿਆਦਾ ਇਹ ਵੈਜੀਟੇਬਲ ਨਹੀਂ ਖਾਂਦੀ ਹੈਗੀ, ਉਹਨੂੰ ਸਿੰਪਲੀ ਇਹੀ ਬਸ ਬੇਕ ਕਰਕੇ ਦੇ ਦਾਂਗੇ ਆਪਾਂ। ਮੈਨੂੰ ਇਹ ਆ ਵੀ ਚਲੋ ਫਸਟ ਟਾਈਮ ਬਣਾ ਰਹੇ ਹਾਂ, ਹੈ ਨਾ, ਵੀ ਇੱਕ ਵਾਰ ਟਰਾਈ ਕਰਕੇ ਦੇਖ ਲਾਂਗੇ ਪਹਿਲਾਂ ਪੀਜ਼ਾ ਕਿਹੋ ਜਿਹਾ ਬਣ ਰਿਹਾ। ਅਗਰ ਵਧੀਆ ਲੱਗੂਗਾ ਤਾਂ ਹੋਰ ਵੀ ਬਣਾ ਲਾਂਗੇ, ਹੈ ਨਾ, ਨਹੀਂ ਤਾਂ ਥੋੜ੍ਹਾ ਥੋੜ੍ਹਾ ਕਰਕੇ ਦੇਖਦੇ ਹਾਂ ਵੀ ਕਿਹੋ ਜਿਹਾ ਟੇਸਟ ਆਊਗਾ ਇਹਦਾ। ਹੁਣ ਇਹਦੇ 'ਤੇ ਪਾਵਾਂਗੇ ਆਪਾਂ ਮੋਜ਼ਰੇਲਾ ਚੀਜ਼, ਹੈ ਨਾ। ਇਹ ਵੱਧ ਤੋਂ ਵੱਧ ਪਾਉਣਾ ਗਾ, ਕਿਉਂਕਿ ਇਹਦੇ ਨਾਲ ਹੀ ਟੇਸਟ ਬਣੂਗਾ ਇਹਦਾ, ਹੈ ਨਾ। ਜਦੋਂ ਵੀ ਆਪਾਂ ਬਾਹਰ ਵੀ ਖਾਂਦੇ ਨਾ, ਸਭ ਤੋਂ ਜ਼ਿਆਦਾ ਇਹਦੇ ਵਿੱਚ ਇਹੀ ਚੀਜ਼ ਪਾਇਆ ਹੁੰਦਾ। ਹੁਣ ਲਾਸਟ ਵਿੱਚ ਇਹਦੇ 'ਤੇ ਆਪਾਂ ਮੋਜ਼ਰੇਲਾ ਚੀਜ਼ ਪਾ ਕੇ ਇਹਨੂੰ ਪ੍ਰੋਪਰ ਪੂਰੀ ਕੋਟਿੰਗ ਕਰ ਲਾਂਗੇ ਇਹਦੀ, ਹੈ ਨਾ, ਕਿਉਂਕਿ ਇਹਦੇ ਨਾਲ ਹੀ ਇਹਦਾ ਟੇਸਟ ਬਣਨਾ ਗਾ, ਇਹਦੇ ਨਾਲ ਹੀ ਇਹਦਾ ਫਲੇਵਰ ਵਧੀਆ ਆਊਗਾ, ਹੈ ਨਾ। ਬਾਹਰ ਵੀ ਜਦੋਂ ਆਪਾਂ ਖਾਂਦੇ ਨਾ, ਇਹ ਚੀਜ਼ੀ ਚੀਜ਼ੀ ਹੁੰਦਾ ਗਾ ਪੀਜ਼ਾ।
ਪਤਾ ਨਾ ਪਾਵਾਂ।
ਥੋੜ੍ਹਾ ਥੋੜ੍ਹਾ ਆਪਾਂ ਔਰਗੈਨੋ ਵੀ ਪਾਤਾ ਇਹਦੇ 'ਤੇ, ਤਾਂ ਜੋ ਬਾਅਦ ਦੇ ਵਿੱਚ ਵੀ ਪਾਵਾਂਗੇ ਥੋੜ੍ਹਾ ਜਿਹਾ, ਆਪਾਂ ਨੂੰ ਇਹ ਆ ਵੀ ਚਲੋ ਵਿੱਚ ਹੀ ਬੇਕ ਹੋ ਜੂ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਏਅਰ ਫ੍ਰਾਇਰ ਦੇ ਵਿੱਚ ਰੱਖਾਂਗੇ, ਦੇਖਦੇ ਹਾਂ ਉਹਦੇ ਵਿੱਚ ਕਿੱਦਾਂ ਬਣਦਾ, ਕਿੰਨਾ ਕੀ ਪ੍ਰੋਸੈਸ ਆ ਉਹਦਾ, ਕੀ ਟਾਈਮਿੰਗ ਲਾਉਣੀ ਪਊਗੀ, ਹੈ ਨਾ, ਜੋ ਵੀ ਆ। ਆਪਾਂ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਕਰੀਮ ਲਾ ਲਾਂਗੇ, ਕੋਈ ਵੀ ਕਰੀਮ ਜਾਂ ਆਇਲ, ਮਤਲਬ ਬਹੁਤ ਘੱਟ ਕੁਆਂਟਿਟੀ ਦੇ ਵਿੱਚ, ਵੀ ਉਹ ਚਿਪਕੇ ਨਾ ਥੱਲੇ। ਬਸ ਤੁਸੀਂ ਇਸ ਹਿਸਾਬ ਨਾਲ ਲਾਉਣਾ ਗਾ, ਇਹ ਵੀ ਨਹੀਂ ਹੈਗਾ ਕਿ ਜ਼ਿਆਦਾ ਹੀ ਆਇਲੀ ਆਇਲੀ ਕਰ ਦੇਣਾ। ਆਇਲ ਵਾਸਤੇ ਤਾਂ ਆਪਾਂ ਇਹ ਮੰਗਵਾਇਆ, ਹੈ ਨਾ। ਅਤੇ ਹੁਣ ਇਹਦੇ ਵਿੱਚ ਆਪਾਂ ਪੀਜ਼ਾ ਰੱਖ ਦਾਂਗੇ। ਇਹ ਸੇਫਲੀ ਤਰੀਕੇ ਨਾਲ ਤੁਹਾਨੂੰ ਰੱਖਣਾ ਪਊ ਥੋੜ੍ਹਾ ਜਿਹਾ ਧਿਆਨ ਨਾਲ, ਤਾਂ ਜੋ ਇਹ ਖਰਾਬ ਨਾ ਹੋਵੇ, ਹੈ ਨਾ। ਇਹਨੂੰ ਟਿਕਾ ਕੇ ਅਤੇ ਫਿਰ ਇਹਨੂੰ ਲਗਾ ਦਾਂਗੇ ਆਪਾਂ ਇਹਦੇ ਵਿੱਚ, ਫਿਕਸ ਕਰ ਦਾਂਗੇ।
ਲਓ ਜੀ, ਹੁਣ ਕਰ ਲਾਂਗੇ ਸਵਿਚ ਔਨ, ਆਪਾਂ ਟਰਾਈ ਕਰਕੇ ਦੇਖਦੇ ਆਂਗੇ। ਇੱਧਰ ਆ ਗਿਆ ਇਹਦਾ ਟੈਂਪਰੇਚਰ ਤੇ ਇਹ ਆ ਗਿਆ ਇਹਦਾ ਟਾਈਮ, ਹਨਾ। ਆਪਾਂ ਇਹਨੂੰ ਰੱਖਣਾਗਾ ਇੱਕ ਸੌ ਪਚੱਤਰ ਟੈਂਪਰੇਚਰ ਤੇ ਤਕਰੀਬਨ ਪੰਦਰਾਂ ਮਿੰਟਾਂ ਲਈ। ਹੁਣ ਇਹਨੂੰ ਆਪਾਂ ਔਨ ਕਰ ਦਾਂਗੇ। ਹੁਣ ਇਹਨੂੰ ਆਪਾਂ ਲਗਾ ਦਾਂਗੇ ਪੰਦਰਾਂ ਮਿੰਟਾਂ ਲਈ। ਇਹ ਹੁਣ ਆਪਣਾ ਚੱਲ ਪਿਆ, ਇਹਨੇ ਵਰਕ ਕਰਨਾ ਸ਼ੁਰੂ ਕਰਤਾ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਬਾਅਦ ਦੇਖਦੇ ਹਾਂ ਵੀ ਕੀ ਰਿਜ਼ਲਟ ਆਂਦਾ, ਹਨਾ। ਆਪਣਾ ਇਹ ਪਹਿਲੀ ਰੈਸਪੀ ਹੈ, ਇਹ ਏਅਰ ਫ੍ਰਾਇਰ ਦੀ ਪਹਿਲੀ ਰੈਸਪੀ ਹੈ ਨਾ, ਪੀਜ਼ਾ। ਦੇਖੀਏ ਹੁਣ ਵੀ ਪੀਜ਼ਾ ਆਪਣਾ ਕਿਵੇਂ ਬਣ ਗਿਆ। ਆਹ ਦੇਖੋ, ਹੁਣ ਆਪਣਾ ਪੀਜ਼ਾ ਹੋ ਗਿਆ ਤਿਆਰ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਇਆਗਾ। ਜਿਵੇਂ ਮੰਨ ਲਓ ਓਵਨ ਨਾਲੋਂ ਇਹਦੇ ਵਿੱਚ ਜ਼ਿਆਦਾ ਵਧੀਆ ਬਣਦਾ। ਪੂਰੀ ਚੰਗੀ ਤਰ੍ਹਾਂ ਪੱਕ ਗਿਆ ਹੁਣ ਇਹ। ਤੇ ਹੁਣ ਆਪਾਂ ਖੁਸ਼ੀ ਨੂੰ ਸਰਵ ਕਰਦੇ ਹਾਂ। ਖੁਸ਼ੀ ਤੇ ਮੰਮੀ ਨੂੰ ਦਿਖਾਉਂਦੇ ਹਾਂ ਟੇਸਟ ਨਾ ਵੀ ਕਿਹੋ ਜਿਹਾ ਲੱਗਦਾ ਬਣਿਆ ਹੋਇਆ। ਕਿਵੇਂ ਲੱਗਿਆ ਮੰਮੀ? ਟੇਸਟੀ ਆ?
ਬਹੁਤ ਟੇਸਟੀ ਆ।
ਹੈ, ਵਧੀਆ ਬਣਿਆ ਨਾ?
ਹੂੰ।
ਹਾਂ, ਪਸੰਦ ਆਇਆ?
ਬਹੁਤ ਪਸੰਦ ਆ।
ਖੁਸ਼ੀ ਹੋਏ?
ਬਾਜ਼ਾਰ ਵਾਲੇ ਨਾਲੋਂ ਜ਼ਿਆਦਾ ਟੇਸਟੀ ਆ।
ਹੈ। ਲਓ, ਹੁਣ ਆਪਾਂ ਵੀ ਖਾ ਲਈਏ ਪੀਜ਼ਾ, ਹਨਾ। ਹੂੰ
ਰੋਟੀ ਤਾਂ ਨਹੀਂ
ਹੂੰ
ਹੂੰ।
ਬਹੁਤ ਟੇਸਟੀ ਬਣਿਆ ਹੋਗਾ, ਬਹੁਤ ਵਧੀਆ। ਜਿਹੋ ਜਿਹਾ ਆਪਾਂ ਉੱਥੇ ਖਾਂਦੇ, ਸੇਮ ਉਹੀ ਟੇਸਟ ਆ, ਉਹੀ ਫਲੇਵਰ ਆ ਰਿਹਾ, ਉਨੀ ਕ੍ਰਿਸਪੀ ਆ। ਤੁਸੀਂ ਵੀ ਟਰਾਈ ਕਰਿਓ ਹਨਾ, ਬਣਾ ਕੇ ਜ਼ਰੂਰ ਖਾਇਓ। ਓਕੇ ਜੀ, thank you, bye bye.